ਭਰਾਵੋ, ਕਿਸੇ ਨਸ਼ਈ ਬੰਦੇ ਨੇ ਸਾਡੇ ਪਿੰਡ ਖਤਾਨਾ ਦੇ ਵਿੱਚ ਬੀੜੀ ਵਗੈਰਾ ਸੁੱਟ ਕੇ ਅੱਗ ਲਗਾ ਦਿੱਤੀ, ਬਾਅਦ ਚ ਭੱਜ ਗਿਆ। ਭਰਾਵੋ, ਸਾਡੇ ਪਿੰਡ ਵੱਲੋਂ ਅਨਾਊਂਸਮੈਂਟ ਕੀਤੀ ਗਈ ਤਾਂ ਭਰਾਵੋ ਅੱਗ ਦੇ ਉੱਪਰ ਕਾਬੂ ਪਾਇਆ ਗਿਆ। ਭਰਾਵੋ, ਇਹਨਾਂ ਦਾ ਖਿਆਲ ਰੱਖਿਆ ਕਰੋ।
ਮਾਰੋ ਮਾਰੋ, ਚਾਰ ਬਾਲਟੀਆਂ ਲੈ ਦਾ ਫਾਇਦਾ ਕੀ ਆ?
ਚੱਲੀ ਬੜਾ ਹੈ ਨਾ ਯਾਰ, ਥੱਲੇ ਲਿਖ ਕੇ ਪਾ ਦੇ ਹਨਾ ਵੀ ਕਿਸੇ ਨਸ਼ੇੜੀ ਬੰਦੇ ਨੇ ਬੀੜੀ ਛਿੱਟ
ਸਾਡੇ ਪਿੰਡ ਭਰਾਵੋ ਨਹਿਰ ਦੇ ਉੱਪਰ ਕਿਸੇ ਸ਼ਰਾਰਤੀ ਨੇ ਬੀੜੀਆਂ ਬੀੜੀਆਂ ਨੇ, ਕੋਈ ਸਿਗਰਟਾਂ ਪੀਣੀਆਂ ਨੇ ਭਰਾਵੋ, ਸੁੱਖਾ ਪੀਣੀ ਨੇ, ਕੋਈ ਬੀੜੀ ਵਗੈਰਾ ਲਾਤੀ ਭਰਾਵੋ, ਉਹ ਅੱਗ ਲੱਗ ਗਈ। ਹੁਣ ਕੰਟਰੋਲ ਕਰ ਲਿਆ ਸਾਡੇ ਪਿੰਡ ਦੇ ਨੌਜਵਾਨਾਂ ਨੇ। ਆਹ ਦੇਖੋ ਭਰਾਵੋ ਕਿਵੇਂ ਨਹਿਰ ਦੇ ਵਿੱਚੋਂ ਆਪਦਾ ਸੱਪ ਮਤਲਬ ਬਿਨਾਂ ਡਰ ਡਰ ਤੋਂ ਕਿਵੇਂ ਮਤਲਬ ਬਾਲਟੀ ਨਾਲ ਪਾਣੀ ਛੱਟ ਰਹੇ ਨੇ। ਤੁਹਾਨੂੰ ਦਿਖਾਉਣੇ ਅੱਗੇ ਆਪਾਂ। ਪਿੰਡ ਦੇ ਵਿੱਚ ਅਨਾਊਂਸਮੈਂਟ ਕਰਾਈ ਗਈ ਵੀ ਵੀ ਉੱਥੇ ਅੱਗ ਲੱਗ ਗਈ ਤਾਂ ਭਰਾਵੋ ਤਾਂ ਨਾਲ ਦੀ ਨਾਲ ਸਾਰਾ ਪਿੰਡ, ਸਾਰੇ ਮੁੰਡੇ ਚੱਕ ਕੇ ਬਾਲਟੀਆਂ ਤਾਂ ਉਹਦੀ ਭਰਾਵੋ ਨਹਿਰ ਤੇ ਪਹੁੰਚ ਗਏ। ਫਿਰਦੇ ਨੇ ਪਾਣੀ ਦੇ ਸਿੱਟਦੇ ਬਾਲਟੀਆਂ। ਆਹ ਦੇਖੋ ਤੁਸੀਂ, ਆਹ ਅੱਗ ਲੱਗੀ ਵੀ ਆ, ਸਾਰਾ ਕੁਝ ਸਵਾਹ ਕਰਤਾ। ਕੋਈ ਭੈਣ ਨੇ ਜਿਹੜੇ ਆ ਬੀੜੀਆਂ ਬੁੜੀਆਂ ਪੀਂਦੇ ਨੇ ਭਰਾਵੋ, ਸਿਗਰਟਾਂ ਛੋਟਾਂ ਸੁੱਖਾ ਸਾਖਾ ਮਲ ਮੁਲ ਕੇ ਉਹ ਕੋਈ ਮਾਂ ਦਾ ਪੁੱਤ ਉਰੇ ਲਾ ਗਿਆ, ਛੱਟ ਗਿਆ। ਆਹ ਦੇਖੋ ਸਾਰਾ ਕੁਝ ਤਬਾਹ ਕਰਤਾ ਸਾਲਿਆਂ ਨੇ। ਇਹ ਤਾਂ ਮਤਲਬ ਨੌਜਵਾਨਾਂ ਦੀ ਮਿਹਨਤ ਨਾਲ ਅੱਗ ਦੇ ਕੰਟਰੋਲ ਪਾ ਲਿਆ। ਕਿਉਂ ਇੱਥੇ ਭਰਾਵੋ ਦਰਖਤ ਨੇ ਸੁੱਕੇ, ਤੁਹਾਨੂੰ ਪਤਾ ਹੀ ਆ ਖਤਾਨਾ ਦੇ ਵਿੱਚ ਉੱਥੇ ਤੁਹਾਨੂੰ ਪਤਾ ਵੀ ਜੇ ਇੱਥੋਂ ਅੱਗ ਲੱਗਦੀ ਭਰਾਵੋ ਬੁੱਗਰਾਂ ਤੱਕ, ਮੰਡੇਰਾਂ ਤੱਕ ਕਿੱਥੇ ਵੀ ਜਾ ਸਕਦੀ ਸੀ। ਤੇ ਧੰਨਵਾਦ ਇਹਨਾਂ ਮੁੰਡਿਆਂ ਦਾ ਜਿਨ੍ਹਾਂ ਨੇ ਅੱਗ ਦੇ ਕੰਟਰੋਲ ਪਾ ਲਿਆ। ਆਹ ਦੇਖੋ ਹੁਣ ਵੀ ਲਿਆਂਦੀਆਂ ਨੇ ਦੂਜਿਆਂ ਦੀਆਂ ਮਸ਼ੀਨਾਂ ਜੀਆਂ, ਸਪਰੇਅ ਸਪਰੇਅ ਢੋਲੀਆਂ ਜੀਆਂ, ਹੁਣ ਕਰਨਗੇ ਇਹ ਠੰਡਾ ਠਾਰ ਅੱਗ ਨੂੰ। ਭਰਾਵੋ, ਜਿਹੜੇ ਪਿੰਡ 'ਚ ਹੁੰਦੇ ਨੇ ਆਹ ਬੀਣੇ ਬੂਣੇ ਪੀਣੀ, ਇਹਨਾਂ ਦਾ ਖਿਆਲ ਰੱਖਿਆ ਕਰੋ, ਇਹ ਪਤਾ ਨਹੀਂ ਅੰਦਰ ਕਿੱਥੇ ਅੱਗ ਲਾ ਜਾਣ। ਕਰਤਾ ਮਿੱਤਰੋ ਫਤਿਹ ਮੋਰਚਾ, ਅੱਗ ਬੁਝਾਤੀ। ਓਏ ਅੱਗ ਬੁਝ ਗਈ ਮੁੰਡਿਓ, ਚੱਲੇ ਫਿਰ ਆਪਾਂ ਘਰਾਂ ਨੂੰ।
ਹਾਂ ਚੱਲੀਏ।
ਚੱਲ ਫਿਰ।